ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਗਬਾਣੀ ਪੰਜਾਬ ਕੇਸਰੀ ਦੇ ਪੱਤਰਕਾਰਾਂ ਦੇ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਕੈਂਪ ਲਗਾਏ ਜਾ ਰਹੇ ਨੇ। ਉੱਥੇ ਹੀ ਅੱਜ amritsar ਦੇ ਰਣਜੀਤ ਐਵਨਿਊ ਜਗਬਾਣੀ ਪੰਜਾਬ ਕੇਸਰੀ ਦਫ਼ਤਰ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਦੇ ਵਿਧਾਇਕ ਸੁਨੀਲ ਦੱਤੀ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਖੂਨਦਾਨ ਕੈਂਪ ਲਗਾਇਆ ਗਿਆ, ਤੁਸੀਂ ਇੱਥੇ ਪਹੁੰਚੇ ਹੋ?
ਮਹਾਨ ਲੋਕ ਹਮੇਸ਼ਾ ਹੀ ਦਿਲਾਂ 'ਚ ਰਹਿੰਦੇ ਨੇ। ਪੰਜਾਬ ਦੀ ਅਮਨ ਤੇ ਸ਼ਾਂਤੀ ਲਈ ਜੋ ਪੰਜਾਬ ਕੇਸਰੀ ਗਰੁੱਪ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਮਿਸਾਲ ਜੋ ਕਾਇਮ ਕੀਤੀ ਆ, ਅੱਜ ਦੇਖ ਰਹੇ ਆ, ਉਹ ਲਾਜਵਾਬ ਆ। ਲਾਲਾ ਜੀ ਵੀ ਚਲੇ ਗਏ, ਰਮੇਸ਼ ਜੀ ਵੀ ਚਲੇ ਗਏ, ਸਾਰਾ ਪਰਿਵਾਰ ਸਮਰਪਿਤ ਰਿਹਾ ਪੰਜਾਬ ਦੀ ਸੇਵਾ ਦੇ ਵਿੱਚ, ਚਾਹੇ ਪੰਜਾਬ ਦੀ ਅਮਨ ਸ਼ਾਂਤੀ ਲਈ ਹੈ, ਚਾਹੇ ਦੁ- ਹਿੰਦੁਸਤਾਨ ਦੇ ਕਿਸੇ ਵੀ ਕਿਸੇ ਕੋਨੇ ਤੇ ਕੋਈ ਫਲੱਡ ਆਏ ਨੇ, ਅਰਥਕੁਏਕ ਆਏ ਨੇ, ਕੋਈ ਆਪਦਾ ਆਈ ਆ, ਉੱਥੇ ਸ਼ਹੀਦ ਪਰਿਵਾਰ ਫੰਡ ਦੇ ਨਾਂ ਤੇ ਡੋਨੇਟ ਕਰਨਾ। ਮੇਰਾ ਕਹਿਣ ਦਾ ਭਾਵ ਇਹ ਆ ਕਿ ਕਈ ਲੋਕ ਸਮਰਪਿਤ ਹੁੰਦੇ ਨੇ ਸਾਰਾ ਜੀਵਨ, ਇਹ ਸਾਰਾ ਪਰਿਵਾਰ ਸਮਰਪਿਤ ਹੈ ਪੰਜਾਬ ਲਈ, ਹਿੰਦੁਸਤਾਨ ਲਈ। ਸਲਾਮ ਕਰਦੇ ਹਾਂ। ਅੱਜ ਚੁਤਾਲੀਵੀਂ ਵਰਸੀ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਬਲੱਡ ਡੋਨੇਸ਼ਨ ਕੈਂਪ ਲੱਗਾ ਸਾਡੇ ਪੰਜਾਬ ਕੇਸਰੀ ਰਣਜੀਤ ਆਫਿਸ ਦੇ ਵਿੱਚ। ਸਾਰੇ ਮੇਰੇ ਸਾਥੀ ਦੋਸਤ ਮਮਤਾ ਜੀ, ਰਮਨ ਜੀ, ਕਮਲ ਭਲਵਾਨ ਜੀ, ਸਾਰੇ ਜਸ਼ਨ ਜੀ, ਦੋਸਤ ਖੜੇ ਨੇ ਔਰ ਅਸੀਂ ਇਹ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਉਹਨਾਂ ਨੂੰ ਅੱਜ ਯਾਦ ਕਰ ਰਹੇ ਹਾਂ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਅਸੀਂ ਉਹਨਾਂ ਦੇ ਇਹ ਕਦਮਾਂ ਤੇ ਜਿਹੜੀ ਦਿਸ਼ਾ ਉਹਨਾਂ ਦਿੱਤੀ ਚੱਲਦੇ ਰਹੀਏ ਸਾਰੇ। ਬਹੁਤ ਬਹੁਤ ਧੰਨਵਾਦ।
ਤਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਬਹੁਤ ਸਾਰੇ ਕੈਂਪ ਜਿਹੜੇ ਲਗਾਏ ਜਾਂਦੇ ਨੇ, ਤਾਂ ਇਹਦਾ ਕਿੰਨਾ ਕੁ ਫਾਇਦਾ ਮਿਲਦਾ ਜੀ ਆਮ ਜਨਤਾ ਨੂੰ?
ਦੇਖੋ ਜੀ, ਖੂਨਦਾਨ ਤੇ ਮਹਾਦਾਨ ਹੈ। ਸਭ ਤੋਂ ਵੱਡਾ ਦਾਨ ਖੂਨਦਾਨ ਗਿਣਿਆ ਗਿਆ। ਜਦੋਂ ਤੁਸੀਂ ਕਿਸੇ ਨੂੰ ਜ਼ਿੰਦਗੀ, ਇੱਕ ਲਾਈਫ ਦਿੰਦੇ ਹੋ ਨਾ ਜੀ ਖੂਨ ਦੇ ਕੇ, ਤੇ ਉਹ ਉਹ ਤੋਂ ਵੱਡੀ ਕੋਈ ਸੇਵਾ ਨਹੀਂ ਹੈਗੀ। ਸੋ ਮੈਂ ਕਹਾਂਗਾ ਕਿ ਬਲੱਡ ਦੇਣ ਨਾਲ, ਡੋਨੇਟ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਹਰ ਸਾਲ ਦੇ ਵਿੱਚ ਤੁਸੀਂ ਖੂਨ ਡੋਨੇਟ ਕਰ ਸਕਦੇ ਹੋ। ਇਸ ਕਰਕੇ ਮੈਂ ਆਪ ਜੀ ਦੇ ਚੈਨਲ ਰਾਹੀਂ, ਆਪ ਜੀ ਦੇ ਗਰੁੱਪ ਰਾਹੀਂ ਕਹਿਣਾ ਚਾਹਾਂਗਾ, ਜਿੱਥੇ ਵੀ ਲੋਕ ਮੇਰੀ ਆਵਾਜ਼ ਸੁਣਦੇ ਹੋਣ, ਸਵੇਰੇ ਉੱਠੋ, ਸੈਰ ਕਰੋ, ਆਪਣੇ ਆਪ ਨੂੰ ਤੰਦਰੁਸਤ ਰੱਖੋ ਔਰ ਜਿੱਥੇ ਲੋੜ ਪਵੇ ਬਲੱਡ ਡੋਨੇਟ ਜ਼ਰੂਰ ਕਰੋ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕੈਂਪ ਲਗਾਉਣੇ ਚਾਹੀਦੇ ਨੇ?
ਯਾਰ, ਨੌਜਵਾਨ ਪਤਾ ਨਹੀਂ ਕਿਉਂ ਪਿੱਛੇ ਹਟਦੇ ਜਾ ਰਹੇ ਆ, ਮੋਬਾਈਲਾਂ ਦੇ ਵਿੱਚ ਫਸੀ ਜਾ ਰਹੇ ਆ। ਅਹ ਦੇਖੋ, ਇਹ ਤੇ ਚਿੰਤਾਜਨਕ ਇਸ਼ੂ ਨੂੰ ਮੈਂ ਟੱਚ ਕੀਤਾ ਹੈ, ਚਲੋ ਫਿਰ ਕਰਾਂਗੇ ਗੱਲ ਇਸ ਤੇ। ਨੌਜਵਾਨ ਹੀ ਸਾਰੇ ਮੋੜ ਮੋੜ ਸਕਦੇ ਨੇ, ਪਹਾੜ ਨਾਲ ਮੱਥਾ ਲਾ ਸਕਦੇ ਨੇ। ਨੌਜਵਾਨ ਜਿੰਨੀ ਦੇਰ ਅੱਗੇ ਨਹੀਂ ਆਣਗੇ, ਕੋਈ ਦੇਸ਼ ਤਰੱਕੀ ਨਹੀਂ ਕਰ ਸਕਦਾ, ਕੋਈ ਸੂਬਾ ਤਰੱਕੀ ਨਹੀਂ ਕਰ ਸਕਦਾ। ਨੌਜਵਾਨਾਂ ਨੂੰ ਚਾਹੀਦਾ ਅੱਗੇ ਆਉਣ ਔਰ ਇਹ ਕੈਂਪ ਲਗਾਉਣੇ ਸ਼ੁਰੂ ਕਰਨ। ਲੋਕਾਂ ਦੇ ਵਿੱਚ ਨਸ਼ਾ ਜਿਹੜਾ ਆ ਚੁੱਕਿਆ, ਉਹਨੂੰ ਦੂਰ ਕਰਨਾ ਆ ਕੇ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਸਭ ਦਾ ਜੀ।
ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਨੌਜਵਾਨਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਤੇ ਇਸ ਤਰੀਕੇ ਦੇ ਜਿਹੜੇ ਕੰਮ ਨੇ ਉਹ ਕਰਨੇ ਚਾਹੀਦੇ ਨੇ, ਤਾਂ ਜੋ ਆਮ ਜਨਤਾ ਨੂੰ ਖੂਨ ਦੀ ਜੇ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਜ਼ਰੂਰ ਮਿਲ ਸਕੇ। ਤਾਂ ਅਸੀਂ ਜ਼ਰੂਰ ਗੱਲਬਾਤ ਵੀ ਕਰਦੇ ਹਾਂ ਇਹਨਾਂ ਦੇ ਨਾਲ। ਤਾਂ ਕੀ ਕਹਿਣਾ ਚਾਹੁੰਦੇ ਹੋ, ਅੱਜ ਕੈਂਪ ਲੱਗਾ ਖੂਨਦਾਨ, ਪਹਿਲਾਂ ਤੁਹਾਡੇ ਵੱਲੋਂ ਖੂਨਦਾਨ ਕੀਤਾ ਗਿਆ ਜੀ ਕੈਂਪ ਦੇ ਵਿੱਚ ਆ ਕੇ?
ਅੱਜ ਲਾਲਾ ਜਗਤ ਨਰਾਇਣ ਜੀ ਦੀ ਜਿਹੜੀ ਬਰਸੀ ਹੈ, ਉਹ ਚੁਤਾਲੀਵੀਂ ਬਰਸੀ ਹੈ ਤੇ ਇਹਦੇ ਉੱਤੇ ਮੈਂ ਕਹਿਣਾ ਚਾਹਾਂਗਾ, ਮੈਂ ਪਹਿਲਾਂ ਵੀ ਕਿਹਾ ਸੀ ਕਈ ਵਾਰੀ ਕਿ ਵਿਧਾਨ ਸਭਾ ਦੇ ਵਿੱਚ ਇਹਨਾਂ ਦਾ ਚਿੱਤਰ ਸਥਾਪਿਤ ਕੀਤਾ ਜਾਵੇ। ਹਰ ਵਾਰੀ ਕਈ ਸਰਕਾਰਾਂ ਆਈਆਂ, ਕਈ ਗਈਆਂ, ਕਈ ਕਹਿ ਵੀ ਦਿੰਦੇ ਆ। ਡਾਕ ਟਿਕਟ ਜਾਰੀ ਹੋ ਗਈ ਸੀ ਤੇ ਮੈਂ ਬੜੀ ਵਾਰੀ ਕਿਹਾ ਵੀ ਸੀ, ਲਿਖਿਆ ਵੀ ਸੀ ਤੇ ਉਹ ਅਟਵਾਲ ਸਾਹਿਬ ਹੁੰਦੇ ਸੀ, ਚਰਨਜੀਤ ਸਿੰਘ ਅਟਵਾਲ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਸੀ, ਉਦੋਂ ਸਪੀਕਰ ਸੀ ਉਹ, ਤੇ ਉਹਨਾਂ ਨੇ ਡਾਕ ਟਿਕਟ ਤੇ ਚਲੋ ਸੈਂਟਰ ਵੱਲੋਂ ਹੋ ਗਈ ਸੀ ਮਨਮੋਹਨ ਸਿੰਘ ਜੀ ਵੱਲੋਂ, ਤੇ ਪਰ ਹਲੇ ਵਿਧਾਨ ਸਭਾ 'ਚ ਪੰਜਾਬ ਦੇ ਉੱਥੇ ਇਹਨਾਂ ਦੇ ਚਿੱਤਰ ਨਹੀਂ ਸਥਾਪਿਤ ਕੀਤਾ ਗਿਆ।
ਤੁਹਾਡੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਇਹੋ ਹੀ ਕਹਿੰਦਾ ਕਿ ਉਹਨਾਂ ਦਾ ਚਿੱਤਰ ਵੀ ਸਥਾਪਿਤ ਕੀਤਾ ਜਾਵੇ, ਯਾਦਗਾਰ ਹੁੰਦੀ ਹੈ ਇੱਕ, ਉਹ ਸਾਰਿਆਂ ਦੇ ਲੱਗੇ ਤੇ ਸਰ ਇਹਨਾਂ ਦਾ ਵੀ ਹੋਣਾ ਚਾਹੀਦਾ।
ਤਾਂ ਕਿੰਨਵੀਂ ਵਾਰ ਤੁਹਾਡੇ ਵੱਲੋਂ ਅੱਜ ਖੂਨਦਾਨ ਜਿਹੜਾ ਇੱਥੇ ਆ ਕੇ ਕੀਤਾ ਜਾ ਰਿਹਾ ਹੈ?
ਤੇ ਮੈਂ ਜਦੋਂ ਦਾ ਤੁਸੀਂ ਸ਼ੁਰੂ ਕੀਤਾ ਹੈ ਕੈਂਪ ਲਾਉਣਾ, ਮੈਂ ਉਦੋਂ ਦਾ ਆਉਂਦਾ ਹਾਂ।
ਹਰ ਕੈਂਪ ਦੇ ਵਿੱਚ ਜ਼ਰੂਰ ਤੁਸੀਂ ਪਹੁੰਚਦੇ ਹੋ।
ਹਾਂਜੀ ਹਾਂਜੀ ਇਹ ਪਰਿਵਾਰ ਹੈ ਸਾਡਾ ਇੱਕ, ਲਾਲਾ ਜਗਤ ਨਰਾਇਣ ਜੀ ਦਾ ਇੱਕ ਪਰਿਵਾਰ ਜਿਹੜਾ ਸਾਡੇ ਪਰਿਵਾਰ ਦੀ ਬਹੁਤ ਮਦਦ ਕਰਦੇ ਰਹੇ ਨੇ, ਇਹਨਾਂ ਦੇ ਕਰਕੇ ਹੀ ਮਤਲਬ ਸਭ ਕੁਝ ਹੈ।
ਤਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਮੈਂ ਮੈਸੇਜ ਤੇ ਕੁਝ ਵੀ ਨਹੀਂ, ਬਸ ਠੀਕ ਹੈ, ਤੇ ਬਾਕੀ ਵੀ ਯੋਗਦਾਨ ਦੇਣ ਤੇ ਇਹਨਾਂ ਨੇ ਵੀ ਬਹੁਤ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਨੌਜਵਾਨਾਂ ਨੂੰ ਇਸ ਕੈਂਪ ਦੇ ਵਿੱਚ।
ਨੌਜਵਾਨਾਂ ਨੂੰ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ। ਠੀਕ, ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ। ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ ਯਾਦ ਵਿੱਚ ਚੁਤਾਲੀਵਾਂ ਜਿਹੜਾ ਖੂਨਦਾਨ ਕੈਂਪ ਆ, ਉਹ ਅੱਜ ਜਗਬਾਣੀ ਪੰਜਾਬ ਕੇਸਰੀ ਦਫ਼ਤਰ ਦੇ ਵਿੱਚ ਲਗਾਇਆ ਗਿਆ, ਜਿੱਥੇ ਕਿ ਨੌਜਵਾਨ ਵੀ ਇੱਥੇ ਖੂਨਦਾਨ ਕਰਨ ਦੇ ਲਈ ਪਹੁੰਚਦੇ ਪਏ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ, ਤਾਂ ਇਸ ਤਰੀਕੇ ਦੇ ਨਾਲ ਜਿਹੜੇ ਕੰਮ ਨੇ ਉਹ ਕਰਨੇ ਚਾਹੀਦੇ ਨੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.